ਪੁਲਿਸ ਦੇ ਵੱਲੋਂ ਚਾਰ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ। ਇਹ ਲੁਟੇਰੇ ਪੁਰਾਣੀਆਂ ਫਿਲਮਾਂ ਦੇ ਵਾਂਗ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਛੋਟੀਆਂ-ਮੋਟੀਆਂ ਲੁੱਟਾਂ ਨਹੀਂ ਸੀ ਕਰਦੇ, ਸਗੋਂ ਟਰੱਕ ਦੇ ਟਰੱਕ ਲੁੱਟਦੇ ਸੀ। ਰਾਤ ਦੇ ਹਨੇਰੇ ਦੇ ਵਿੱਚ ਇਹ ਲੁਟੇਰੇ ਮੂੰਹ ਲੁਕੋ ਕੇ, ਆਪਣੇ ਹੱਥ ਦੇ ਵਿੱਚ ਦਨਾਲੀ ਲੈ ਕੇ, ਤਲਵਾਰ ਲੈ ਕੇ ਸੜਕ ਤੇ ਖਲੋ ਜਾਂਦੇ ਸੀ। ਤਾਂ ਜਿਵੇਂ ਹੀ ਕੋਈ ਟਰੱਕ ਡਰਾਈਵਰ ਆਪਣਾ ਟਰੱਕ ਲੈ ਕੇ ਆਉਂਦਾ ਸੀ ਤਾਂ ਉਸ ਨੂੰ ਰੋਕ ਲਿਆ ਜਾਂਦਾ ਸੀ। ਰੋਕਣ ਤੋਂ ਬਾਅਦ ਉਸ ਦੇ ਸਿਰ ਦੇ ਉੱਪਰ ਦਨਾਲੀ ਰੱਖ ਦਿੱਤੀ ਜਾਂਦੀ ਸੀ ਤੇ ਦਨਾਲੀ ਰੱਖਣ ਤੋਂ ਬਾਅਦ ਜਦੋਂ ਟਰੱਕ ਡਰਾਈਵਰ ਡਰ ਜਾਂਦਾ ਸੀ, ਫਿਰ ਉਸ ਦੀਆਂ ਅੱਖਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀ। ਉਸ ਦੀਆਂ ਅੱਖਾਂ ਦੇ ਉੱਪਰ ਪੱਟੀ ਬੰਨ੍ਹ ਦਿੱਤੀ ਜਾਂਦੀ ਸੀ ਤੇ ਪੱਟੀ ਬੰਨ੍ਹ ਕੇ ਉਸ ਟਰੱਕ ਡਰਾਈਵਰ ਨੂੰ ਸਣੇ ਟਰੱਕ ਇੱਕ ਸੁੰਨੀ ਜਗ੍ਹਾ ਤੇ ਲਿਜਾਇਆ ਜਾਂਦਾ ਸੀ। ਜਦੋਂ ਟਰੱਕ ਡਰਾਈਵਰ ਆਪਣੇ ਟਰੱਕ ਸਮੇਤ ਸੁੰਨੀ ਜਗ੍ਹਾ ਤੇ ਪਹੁੰਚ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚ ਲੱਦਿਆ ਹੋਇਆ ਸਮਾਨ ਆ ਜਿਹੜਾ ਉਹ ਇਹਨਾਂ ਲੁਟੇਰਿਆਂ ਦੇ ਵੱਲੋਂ ਉਤਾਰ ਲਿਆ ਜਾਂਦਾ ਹੈ। ਤਾਂ ਮਾਮਲਾ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿੱਥੇ ਫਿਰੋਜ਼ਪੁਰ ਦੀ ਪੁਲਿਸ ਨੇ ਚਾਰ ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਤਾਂ ਦੀਵਾਲੀ ਵਾਲੇ ਦਿਨ ਇਹਨਾਂ ਲੁਟੇਰਿਆਂ ਦੇ ਵੱਲੋਂ ਇੱਕ ਟਰੱਕ ਲੁੱਟਿਆ ਗਿਆ ਸੀ। ਰਾਤ ਦੇ ਹਨੇਰੇ ਦੇ ਵਿੱਚ ਜਿਹੜੇ ਇਹ ਲੁਟੇਰੇ ਸੀ, ਉਹ ਮੂੰਹ ਲੁਕੋ ਕੇ ਇੱਕ ਸੁੰਨੀ ਥਾਂ ਦੇ ਉੱਪਰ ਸੜਕ ਦੇ ਕਿਨਾਰੇ ਖੜੇ ਹੁੰਦੇ ਨੇ। ਜਿਵੇਂ ਹੀ ਇੱਕ ਟਰੱਕ ਡਰਾਈਵਰ ਝੋਨੇ ਦੇ ਨਾਲ ਭਰਿਆ ਹੋਇਆ ਟਰੱਕ ਲੈ ਕੇ ਆਉਂਦਾ ਹੈ ਤਾਂ ਇਹਨਾਂ ਲੁਟੇਰਿਆਂ ਦੇ ਵੱਲੋਂ ਉਸ ਟਰੱਕ ਡਰਾਈਵਰ ਨੂੰ ਰੋਕ ਲਿਆ ਜਾਂਦਾ ਹੈ। ਉਸ ਦੇ ਅੱਖਾਂ ਦੇ ਉੱਪਰ ਪੱਟੀ ਬੰਨ੍ਹ ਦਿੱਤੀ ਜਾਂਦੀ ਹੈ। ਪੱਟੀ ਬੰਨ੍ਹਣ ਤੋਂ ਬਾਅਦ ਉਸ ਨੂੰ ਇੱਕ ਸੁੰਨੀ ਜਗ੍ਹਾ ਤੇ ਲਿਜਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸੇ ਟਰੱਕ ਦੇ ਵਿੱਚੋਂ 700 ਤੋਂ 800 ਬੋਰੀਆਂ ਝੋਨੇ ਦੀਆਂ ਨੇ ਜਿਹੜੀਆਂ ਉਹ ਇਹਨਾਂ ਲੁਟੇਰਿਆਂ ਦੇ ਵੱਲੋਂ ਉਤਾਰ ਲਈਆਂ ਜਾਂਦੀਆਂ ਨੇ। ਤਾਂ ਜਦੋਂ ਟਰੱਕ ਡਰਾਈਵਰ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਸ਼ਿਕਾਇਤ ਦਰਜ ਕਰਵਾਈ ਗਈ, ਤਾਂ ਪੁਲਿਸ ਲਗਾਤਾਰ ਇਹਨਾਂ ਲੁਟੇਰਿਆਂ ਦੀ ਭਾਲ ਦੇ ਵਿੱਚ ਲੱਗੀ ਹੋਈ ਸੀ। ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਇੱਕ ਤਲਵਾਰ, ਇੱਕ ਦਨਾਲੀ ਤੇ ਹੋਰ ਤੇਜ਼ਧਾਰ ਹਥਿਆਰ ਨੇ ਜਿਹੜੇ ਉਹ ਵੀ ਬਰਾਮਦ ਹੋਏ ਨੇ ਤੇ ਇੱਕ ਵਧੀਆ ਗੱਡੀ ਦੇ ਵਿੱਚ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਤਾਂ ਫਿਰੋਜ਼ਪੁਰ ਦੀ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿੱਥੇ ਰਾਤ ਦੇ ਸਮੇਂ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਨੂੰ ਗ੍ਰਿਫਤਾਰ ਆ ਜਿਹੜਾ ਪੁਲਿਸ ਦੇ ਵੱਲੋਂ ਕੀਤਾ ਗਿਆ।
ਮਾਣਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ IPS, SSP Firozpur ਦੀ ਨਿਗਰਾਨੀ ਹੇਠ ਫਿਰੋਜ਼ਪੁਰ ਪੁਲਿਸ ਲਗਾਤਾਰ ਸੰਗੀਨ ਅਪਰਾਧਾਂ ਦੇ ਦੋਸ਼ੀਆਂ ਨੂੰ ਠੱਲ੍ਹ ਪਾਉਣ ਲਈ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਦੀਵਾਲੀ ਦੀ ਰਾਤ ਨੂੰ ਮਿਤੀ 1 ਨਵੰਬਰ ਇੱਕ ਵਾਰਦਾਤ ਹੋਈ, ਜਿਸ ਵਿੱਚ ਪੰਜ ਅਣਪਛਾਤੇ ਵਿਅਕਤੀਆਂ ਨੇ ਪਿੰਡ ਸੁਰ ਸਿੰਘ ਵਾਲਾ ਵਿੱਚ ਇੱਕ ਟਰੱਕ ਡਰਾਈਵਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਗਨ ਪੁਆਇੰਟ ਤੇ ਰਾਈਫਲ ਦਿਖਾ ਕੇ ਉਹਨਾਂ ਨੂੰ ਬਲਾਈਂਡਫੋਲਡ ਕੀਤਾ ਗਿਆ। ਉਹਨਾਂ ਦਾ ਟਰੱਕ ਨਾਲ ਲਿਜਾ ਕੇ ਇੱਕ ਅਨਨੋਨ ਜਗ੍ਹਾ ਤੇ ਉਸ ਵਿੱਚੋਂ 764 ਗੱਟੇ ਝੋਨੇ ਦੇ ਅਨਲੋਡ ਕੀਤੇ ਗਏ ਤੇ ਸਵੇਰੇ ਉਹ ਟਰੱਕ ਡਰਾਈਵਰ ਤੇ ਨਾਲ ਇੱਕ ਹੋਰ ਮੁੰਡੇ ਨੂੰ ਜਾ ਕੇ ਕੋਟ ਕਰੂੜ ਟੋਲ ਪਲਾਜ਼ਾ ਉੱਥੇ ਇੱਕ ਸੁੰਨਸਾਨ ਜਗ੍ਹਾ ਤੇ ਛੱਡ ਦਿੱਤਾ ਗਿਆ ਟਰੱਕ ਦੇ ਸਮੇਤ। ਇਸ ਵਾਰਦਾਤ ਹੋਣ ਤੋਂ ਬਾਅਦ ਥਾਣਾ ਕੁਲਗੜੀ ਵਿਖੇ ਮੁਕੱਦਮਾ ਨੰਬਰ 136 ਮਿਤੀ 3 ਨਵੰਬਰ ਅਧੀਨ ਧਾਰਾ 309, 140, 190, 191 BNS ਅਤੇ ਸੈਕਸ਼ਨ 25 ਆਰਮਜ਼ ਐਕਟ ਦਰਜ ਕੀਤਾ ਗਿਆ ਅਤੇ ਇਹਨਾਂ ਮੁਕੱਦਮੇ ਦੇ ਦੋਸ਼ੀਆਂ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ SHO Phulgarhi inspector Gurmeet Singh ਦੀ ਅਗਵਾਈ ਹੇਠ, ਜਿਨ੍ਹਾਂ ਨੇ ਟੈਕਨੀਕਲ ਇਨਵੈਸਟੀਗੇਸ਼ਨ ਨੂੰ ਯੂਜ਼ ਕਰਦੇ ਹੋਏ ਅਤੇ ਹੋਰ ਵੀ ਸਾਰੇ ਏਰੀਆ ਦੀ CCTV ਫੁਟੇਜਸ ਚੈੱਕ ਕਰਕੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਸ ਮੁਕੱਦਮੇ ਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਇਹਨਾਂ ਤੋਂ ਅਸੀਂ ਰਿਕਵਰ ਕੀਤਾ ਹੈ ਇੱਕ 12 ਬੋਰ ਦੀ ਦਨਾਲੀ, ਇੱਕ ਕਾਪਾ, ਇੱਕ ਕਿਰਪਾਨ ਅਤੇ i20 ਗੱਡੀ।
ਸਰ, ਇਹ ਕਿਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦਾ ਅੰਜਾਮ ਦਿੰਦੇ ਸੀ ਵਾਰਦਾਤਾਂ?
ਇਹਨਾਂ ਦਾ ਵਾਰਦਾਤ ਕਰਨ ਦਾ ਤਰੀਕਾ ਇਹ ਹੈ ਕਿ ਇਹ ਰਾਤ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਟਰੱਕ ਡਰਾਈਵਰ ਨੂੰ ਆਪਣੀ ਰਾਈਫਲ ਦਿਖਾ ਕੇ ਲੁੱਟਦੇ ਨੇ। ਉਹਨਾਂ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨਾਂ ਦਾ ਸਮਾਨ ਅਨਲੋਡ ਕਰਕੇ, ਚੋਰੀ ਕਰਕੇ ਜਾਂ ਤਾਂ ਇਹ ਟਰੱਕ ਵੀ ਨਾਲ ਲੈ ਜਾਂਦੇ ਨੇ ਜਾਂ ਫਿਰ ਟਰੱਕ ਸਮੇਤ ਉਹਨਾਂ ਨੂੰ ਵਾਪਸ ਛੱਡ ਕੇ ਆ ਜਾਂਦੇ ਨੇ।
ਪਹਿਲਾਂ ਵੀ ਕਈ ਵਾਰਦਾਤਾਂ ਵੀ ਇਹਨਾਂ ਨੇ ਕੀਤੀਆਂ ਨੇ?
ਜੀ, ਇਹ ਚਾਰ ਦੋਸ਼ੀਆਂ ਦੇ ਹੋਰ ਵੀ ਪਹਿਲਾਂ ਪਰਚੇ ਦਰਜ ਨੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਰੋਬਰੀ ਦੇ, ਡਕੈਤੀ ਦੇ ਕਾਫੀ ਪਰਚੇ ਦਰਜ ਨੇ ਅਤੇ ਇਸ ਦੀ ਅਸੀਂ ਇਨਵੈਸਟੀਗੇਸ਼ਨ ਹੋਰ ਅੱਗੇ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਕਿਹੜੇ-ਕਿਹੜੇ ਦੋਸ਼ੀ ਸ਼ਾਮਲ ਨੇ ਇਸ ਵਾਰਦਾਤ 'ਚ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੇ 764 ਗੱਟੇ ਇਹਨਾਂ ਨੇ ਚੋਰੀ ਕੀਤੇ ਸੀਗੇ, ਉਹ ਅੱਗੇ ਕਿੱਥੇ-ਕਿੱਥੇ ਵੇਚੇ ਨੇ, ਉਹਨਾਂ ਦੀ ਰਿਕਵਰੀ ਕੀਤੀ ਜਾਊਗੀ।